ਸੁਪਰੀਮ ਕੋਰਟ ਨੇ ਟੈਕਸ ਲਾਉਣ ਦੀ ਪ੍ਰਕਿਰਿਆ ਤੇ ਕੇਂਦਰ ਨੂੰ ਵੱਡਾ ਝਟਕਾ ਦਿੱਤਾ। ਇਸ ਸਬੰਧ ਦੇ ਵਿੱਚ ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਜਿਹੜੇ ਰਾਜਾਂ ਦੀਆਂ ਖਾਣਾਂ ਖਣਿਜ ਨਾਲ ਭਰੀਆਂ ਨੇ, ਉਹਨਾਂ ਦੀਆਂ ਜ਼ਮੀਨਾਂ ਤੇ ਟੈਕਸ ਲਾਉਣ ਦੀ ਵਿਧਾਨਕ ਯੋਗਤਾ ਰਾਜਾਂ ਕੋਲ ਹੈ, ਨਾ ਕਿ ਕੇਂਦਰ ਕੋਲ। ਅੱਠ ਅਨੁਪਾਤ ਇੱਕ ਦੇ ਫੈਸਲੇ 'ਚ ਨੌਂ ਜੱਜਾਂ ਦੇ ਸੰਵਿਧਾਨਿਕ ਬੈਂਚ ਨੇ ਇਹ ਫੈਸਲਾ ਸੁਣਾਇਆ ਤੇ ਕਿਹਾ ਹੈ ਕਿ ਖਣਿਜਾਂ ਤੇ ਦੇਣਯੋਗ ਰਾਇਲਟੀ ਟੈਕਸ ਵੀ ਨਹੀਂ ਹੈ। ਚੀਫ ਜਸਟਿਸ ਚੰਦਰਚੂੜ ਦਾ ਕਹਿਣਾ ਹੈ ਕਿ ਸੰਸਦ ਨੂੰ ਸੰਵਿਧਾਨ ਦੀ ਸੂਚੀ ਦੋ ਦੀ ਐਂਟਰੀ ਪੰਜਾਹ ਦੇ ਤਹਿਤ ਖਣਿਜ ਅਧਿਕਾਰਾਂ ਦੇ ਟੈਕਸ ਲਾਉਣ ਦਾ ਅਧਿਕਾਰ ਨਹੀਂ ਹੈ। ਹਾਲਾਂਕਿ ਇਸ ਸੰਬੰਧ ਦੇ ਵਿੱਚ ਬਹੁਮਤ ਦੇ ਫੈਸਲੇ ਦੇ ਕਾਰਜਸ਼ੀਲ ਹਿੱਸੇ ਨੂੰ ਸੁਣਦਿਆਂ ਸੀਜੇਆਈ ਦਾ ਕਹਿਣਾ ਹੈ ਕਿ ਸੁਪਰੀਮ ਕੋਰਟ ਦੇ ਸੱਤ ਜੱਜਾਂ ਦੀ ਸੰਵਿਧਾਨਿਕ ਬੈਂਚ ਦਾ ਉੱਨੀ ਸੌ ਉਨਾਨਵੇਂ ਦਾ ਇਹ ਫੈਸਲਾ ਹੈ, ਜਿਸ ਨੇ ਰਾਇਲਟੀ ਟੈਕਸ ਨੂੰ ਗਲਤ ਕਰਾਰ ਹੈ। ਖੈਰ, ਸ਼ੁਰੂ 'ਚ ਸੀਜੇਆਈ ਨੇ ਬੈਂਚ ਨੇ ਦੋ ਵੱਖਰੇ ਫੈਸਲੇ ਦਿੱਤੇ ਸਨ ਤੇ ਜਸਟਿਸ ਬੀਵੀ ਨਾਗਰਤਨਾ ਨੇ ਇਸ ਸਭ ਤੇ ਅਸਹਿਮਤੀ ਪ੍ਰਗਟ ਕੀਤੀ ਸੀ ਤੇ ਇਸ ਵਾਰ ਇਸ ਸਭ ਤੇ ਫੈਸਲਾ ਸੁਣਾਉਂਦਿਆਂ ਕਿਹਾ ਗਿਆ ਕਿ ਰਾਜਾਂ ਕੋਲ ਖਾਣਾਂ ਤੇ ਖਣਿਜਾਂ ਵਾਲੀ ਜ਼ਮੀਨ ਤੇ ਟੈਕਸ ਲਾਉਣ ਦੀ ਵਿਧਾਨਿਕ ਯੋਗਤਾ ਨਹੀਂ ਹੈ। ਬੈਂਚ ਨੇ ਇਸ ਵਿਵਾਦਕ ਮੁੱਦੇ ਤੇ ਫੈਸਲਾ ਕੀਤਾ ਹੈ ਕਿ ਖਣਿਜ ਤੇ ਦੇਣਯੋਗ ਰਾਇਲਟੀ ਮਾਈਨਿੰਗ ਐਂਡ ਮਿਨਰਲਸ ਵਿਕਾਸ ਅਤੇ ਰੈਗੂਲੇਸ਼ਨ ਐਕਟ ਉੱਨੀ ਸੌ ਸਤਵੰਜਾ ਦੇ ਤਹਿਤ ਟੈਕਸ ਹੈ ਅਤੇ ਜੇਕਰ ਅਜਿਹਾ ਟੈਕਸ ਲਾਉਣ ਦਾ ਅਧਿਕਾਰ ਸਿਰਫ ਕੇਂਦਰ ਕੋਲ ਹੈ ਤਾਂ ਰਾਜਾਂ ਕੋਲ ਵੀ ਹੈ।